ਪਰੋਲਾ ਲਿਖਿਆ ਬਾਈ ਜੀ 60000 ਆ ਗਿਆ 60000 ਤਾਂ ਹਾਂਜੀ ਮਿੱਤਰੋ ਦਾ ਸਵਾਗਤ ਹੈ ਰੋਲਾ ਨਵੀਂ ਵੀਡੀਓ ਦੇ ਵਿੱਚ ਤੇ ਅੱਜ ਦੀ ਵੀਡੀਓ ਦੇ ਵਿੱਚ ਫੇਰ ਆਪਾਂ ਚੱਲੇ ਆਂਗੇ ਟਰਾਲੀ ਖਿੱਚੇ ਮੁਕਾਬਲੇ ਤੇ ਤੇ ਕਿੱਥੇ ਹੈਗਾਗਾ ਉਹ ਹੈਗਾ ਭੁੰਦੜ ਤੇ ਵਾਰਡਵਾਰ ਗਰੁੱਪ ਵਾਲੇ ਨੇ ਵੀ ਟਰੈਕਟਰ ਗਏ ਹੈਗੇ ਵਾਰਡਵਾਰ ਗਰੁੱਪ ਦਾ ਕੀ ਦਾ ਫਾਈਨਲ ਹੈਣਾ ਹੋ ਗਿਆ ਨਾ ਯੈਸ ਤੇ ਦੇਖਦੇ ਆਂ ਕਿੰਨਾ ਗਦਾਵਾ ਇਹਨਾਂ ਵਿੱਚ ਇਹਨਾਂ ਦੇ ਟਰੈਕਟਰਾਂ 'ਚ ਤੇ ਹੋਰ ਜਿਹੜੀ ਅਸੀਂ ਜਿਹੜੇ ਹੋਰ ਬਾਈ ਕਈ ਮੰਨ ਕੇ ਚੱਲ ਨਾਮ ਨਾਮੀ ਟਰੈਕਟਰ ਹੈਗੇ ਤੇ ਦੇਖਦੇ ਆਪਾਂ ਕੀ ਮਾਹੌਲ ਹੈਗੇ ਇੱਕ ਗਰੁੱਪ ਦੇ ਅੱਜ ਪਹਿਲੀ ਵਾਰੀ ਟਰਾਲੀ ਖਿੱਚੇ ਮੁਕਾਬਲੇ ਚੱਲੇ ਨੇ ਵਰਲਡ ਵਾਰ ਦੇ ਉਹ ਮੋਹ ਟੋਜਣਾ ਹੀ ਤਾਂ ਮਸ਼ਹੂਰੀ ਨੇ ਚੈੱਕ ਕਰ ਲਿਓ ਤੁਸੀਂ ਹਾਂ ਟੋਜਣਾ ਚ ਮਸ਼ਹੂਰ ਹੈਗੇ ਵਰਲਡ ਵਾਰ ਤੇ ਅੱਜ ਪਹਿਲਾਗਾ ਉਹਨਾਂ ਦਾ ਮੰਨ ਕੇ ਚੱਲ ਮੈਚ ਵੀ ਜਿੱਥੇ ਟਰਾਲੀ ਖਿੱਚ ਹਾਂ ਤੇ ਚਲੋ ਆਪਾਂ ਉੱਥੇ ਜਾ ਕੇ ਦੇਖਦੇ ਆ ਕੀ ਮੋਰਛੌਲਾ ਹਾਂ ਤੇ ਆਪਣੇ ਟਰੈਕਟਰ ਕਿਵੇਂ ਚੱਲਦੇ ਨੇ ਕਿਵੇਂ ਪਰਫੋਰਮੈਂਸ ਦੇਣਗੇ ਅੱਜ ਪਹਿਲੇ ਮੀਲੇ ਤੇ

ਤੱਕੋ ਪਿਆਰੇ ਤੱਜ ਜਾਨੇ ਚਲੋ ਵੰਡੇ ਵਾਰਡ ਵਾਰਗਰ ਹੋਰ ਮੈਂ ਹੋਰ ਮੈਂ ਨਾ ਮੋੜ ਲਾ ਬਈ ਓਏ ਕਿ ਤੁਮ ਦੂੜ ਹੋ ਰਹੇ ਸਾਰੇ ਓ ਮਣੀ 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 ਬਣੀ ਹੈ ਕਦੇ ਮਾਨਸਾ ਵਾਲਾ ਓ ਮਾਨਸਾ ਵਾਲਾ ਓਏ ਬਾਈ ਰੂਪੇ ਵੀ ਆ ਜੇ ਓ ਮਾਨਸਾ ਵਾਲਿਆ ਹੋਏ ਹੈ ਕੋਈ ਨੇ ਪਾਸੇ ਮਣੀ ਆਵਾਜ਼ ਸੁਣਾ। ਨਾਲ ਦੇ ਨਾਲ ਆ ਗਿਆ। ਆ ਗਿਆ। ਆ ਗਿਆ। 4 ਮਿੰਟ ਤੇਰਾ ਸੈਂਟ ਹੈ। ਇਹ ਨਾ 4 ਮਿੰਟ ਤੇਰਾ ਸੈਂਟ ਹੈ। ਮੈਂ ਬਾਵਾ ਲਾਇਆ। ਨਾ ਨਾ। ਵੇ 911 ਆ ਗਿਆ 911 ਦੇਖਦਾ ਪਰਫਾਰਮੈਂਸ ਇਹ ਬੰਦਾ ਹੀ ਵਾਰ ਲੱਗੇ ਰਿਹਾ ਆਂਗੇ ਨਾ ਨੇ ਝਟਕੀ ਬਾਤ ਹੋਰ ਨਾ ਕਉਦੀ ਆ ਮੈਂ ਦੇਖਣਾ ਲਾ ਲਿਆ ਬਈ ਨੇ ਚੱਲ ਦੇਖ ਫੜ ਕੇ ਫੜ ਕੇ ਝੋਟਾ ਨਾਲੀ ਰਾ ਬਿੱਲਾ ਘੁੰਮਣ ਵੀ ਵਰਦਾ ਬਈ ਬਿੱਲਾ ਘੁੰਮਣਾ ਏ ਸਾਤਕੇ ਤੇਰੇ ਪੀਕਦੇ ਪੀਕ ਬਾੜੀ ਆ ਬਾਈ ਇੱਥੇ ਆ ਰਹਾ ਹੋਰੀ ਮਿੱਟੀ ਕਿੱਧਰ ਹੋ ਰਹੀ ਹੈ ਭਾਰੀ ਆ ਰਟੜਾ ਛੜ ਗਿਆ ਹੋਈਏ ਇੱਕ ਹੀ ਵਾਰ ਬੜੇ ਕੀ ਹੋ ਗਿਆ ਲੱਗ ਗਿਆ ਲੱਗ ਗਿਆ ਬਈ ਇਹਦਾ ਕਾਲਿਆ ਬਰੋਲਾ ਲਿਖਿਆ ਬਾਈ ਜੀ ਬਹੁਤ ਬਹੁਤ ਧੰਨਵਾਦ ਜੀ ਕਿ ਤੁਸੀਂ ਆ ਗਏ ਆਪਕੇ ਆ ਕੇ ਜਿੰਨੀਆਂ ਜਿੰਨੀਆਂ ਸਭਾੜੀਆ ਭਰਾਵਾ ਜੀ ਕਰ ਰਹੇ ਆ ਬਹੁਤ ਬਹੁਤ ਧੰਨਵਾਦ ਕਰਦੇ ਆ ਸਾਰੇ ਆਲੋਚਨਾ ਦੇ ਐਸਸੀ ਗਾਡਰ ਵੀ ਆ ਪਹਾਰੀਆਂ ਵਿੱਚ ਜਿੰਨੀ ਰਪੂਤੀ ਸੰਗਟਾਈ ਹੈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਇੱਕ ਤਾਂ ਜਿਹੜੀ ਆਏ ਸਰਦਣਾ ਮੈਡੀ ਲਈ ਰੱਖਦੇ ਧੰਨਵਾਦ ਯਾਰ ਬੱਲੇ ਬੱਲੇ ਯਾਰ ਇੱਥੇ ਆ ਨਾ ਜਿੱਦਾਂ ਆਪਰੇ ਕਿੰਨਾਂ ਲੋਕਰ ਦੇਖੋ ਬਾਈ ਕਿੰਨੇ ਆਇਆ ਬਲੌਗਰ ਦੇਖੋ ਇਹਨਾਂ ਦਾ ਆਹ ਹੋ ਯਾਰ ਨੂੰ ਪਹਰਾਇਆ ਆਹ ਨੂੰ ਪਹਰਾਇਆ ਤਕਤਾਸਾ ਕਰੀ ਜਾਂਦਾ ਹੁਣ ਤਕਤਾਸਾ ਯਾਰੋ ਇਹਦੇ ਨਾਲ ਡੈਕਟਰ ਕਰਨ ਹੋ ਗਿਆ ਅਗਰ ਤੂੰ ਮਾੜੀਆਂ ਨਾਲ ਤੂੰ ਨਾ ਤੂੰ ਮਾਰ ਦੇਣਾ ਆ ਲੱਗ ਗਿਆ ਉਹ ਖਾ ਰਿਹਾ ਹੈ ਇਹ ਇਹ ਹੁਣ ਆਉਂਦਾ ਉਹਦਾ ਇਹ ਚੱਲ ਗਿਆ ਕੀ ਕਰਦਾ ਉਹ ਸੋਹ ਰਿਹਾ ਹੈ ਜਦ ਚੱਲ ਗਿਆ ਜਿਹੜਾ ਦਿੱਲੀ ਜਿੱਥੇ ਜੰਟਰ ਹੈ ਹੈ ਇਹ ਆ ਤਗੜਾ ਕੂਚਾ ਬੱਦਲਾ ਲਾ ਦੇ ਮੇਰੇ ਯਾਰ ਨੂੰ ਇਹ ਲਾ ਇਸ ਤਰ੍ਹਾਂ ਹੈ ਹੋਰ ਕਰਾ ਨਹੀਂ ਕਰਾ ਕਾਹ ਦਿੱਤਾ ਹੈ ਇਹ ਮੈਲਾ ਦਿੱਤਾ ਹੈ ਯਾਰ ਜੀ ਜਾਨ